ਸਾਈਪਰ 44 ਦੀ ਬੱਸ ਸਟੈਂਡ ਬਟਾਲਾ ਸਾਡੇ ਸ਼ਾਮ ਦੇ ਟਾਈਮ 'ਕਲ ਇਨਫਰਮੇਸ਼ਨ ਸੀ ਸਾਡੇ ਕੋਲ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਈ ਸ਼ਾਇਦ ਕੋਈ ਨਿਯਾਇਜਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਵਿਰਤੀ ਦਾ ਇਹਦਾ ਪਿਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁਖਾ ਸਿੰਘ ਚੌਂਕ ਖੜੇ ਸੀਗੇ ਉਥੋਂ ਇਹਨੇ ਟ੍ਰੈਫਿਕ ਦੀ ਚਲਸੀ ਦੀ ਅੱਗੇ ਲਾ ਕੇ ਵੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸ਼ੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਦੀ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸੀ ਪਿਸਤਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰਾਉਂਡ ਸੀਗੇ ਸਮਿਥ ਮੈਗਜ਼ਨ ਇਹਦੇ ਵਿੱਚ ਹੁਣ ਤੱਕ ਦੀ ਕੁਝ ਗਿਸ਼ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹੜੀ ਲੋੜੀਦਾ ਹੈ ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਣ ਗਿਆ ਉਹਦੇ ਬਾਰੇ ਵੀ ਫੋਂਟਕਸ ਰਾਗ ਮਿਲ ਰਹੇ ਨੇ ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡਰ ਸਰਕਿਤਾਪ ਅੱਗੇ ਤਪੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਨਾਲ ਦੱਸ ਦੇ ਦੇ ਇਹਨੇ ਰਿਮਾਂਡਰ ਕਿ 3 ਦਿਨ ਦਾ ਰਿਮਾਂਡਰ ਤੇ ਸਾਡੇ ਕੋਲ ਇਹਦੇ ਤੋਂ ਪਹਿਲਾਂ ਵੀ ਰੂਮ ਗੁਲਮਿੰਦਰ ਤੇ ਗਿਆ ਤੇ ਇਸ ਤੋਂ ਪਿੱਛੋਂ ਇਹਦਾ ਕੋਈ ਕੇਸ ਦਰਜ ਤਾਂ ਨਹੀਂ ਮਿਲੇ ਪਲੱਸ ਇਹਦੀ ਸੋਸ਼ਲ ਮੀਡੀਆ ਦੇ ਸਾਨੂੰ ਇਹਦੀ ਕਵਰੇਜ ਚੜੀ ਹੋ ਰਹੀ ਹੈ ਜਿਸ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ ਇਹ ਲੈਂਦਾ ਕਿ ਫੋਹੀ ਫਿਲਹਾਲ ਤਾਈ ਪਤਾ ਲੱਗਾ ਵੀ ਹਰੀ ਕੇ ਸਾਈਡ ਤੋਂ ਕੋ ਬੰਦਾ ਇਹਦੇ ਲਿੰਕ ਚ ਹੈ ਉਹਨੇ ਤੋਂ ਲੈ ਰਿਹਾ ਅੱਗੇ ਅਜੇ ਤਪੀਸ਼ ਦੇ ਦੌਰਾਨ ਜੋ ਖਾਸ ਗੱਲ ਹੈ ਦੱਸਦਾ ਹੈ